ਜਦੋਂ ਆਪਾਂ ਕਾਰਬੋਹਾਈਡਰੇਟ ਤੇ ਫੈਟ ਨੂੰ ਆਪਾਂ ਬਿਲਕੁਲ ਬੰਦ ਕਰ ਦਿੰਦੇ ਆ ਨਾ, ਸਾਡਾ ਜਿਹੜਾ ਭਾਰ ਆ ਉਹ ਆਟੋਮੈਟਿਕਲੀ ਹੀ ਘਟਣਾ ਸ਼ੁਰੂ ਹੋ ਜਾਂਦਾ। ਕਿਉਂਕਿ ਸੋ ਅਗਰ ਤੁਸੀਂ WORKOUT ਨਹੀਂ ਕਰ ਸਕਦੇ ਨਾ, ਤਾਂ ਜਿਹੜੀ ਮੈਂ ਤੁਹਾਨੂੰ ਅੱਜ diet ਦੱਸਾਂਗਾ, ਆਪਾਂ 4-5 ਗਿਰੀਆਂ ਮੈਂ ਕਾਜੂ ਦੀਆਂ ਲਈਆਂ ਤੇ ਇੱਕ ਤੁਸੀਂ ਦੇਖਦੇ ਹੋ ਮੈਂ ਇੱਕ ਮੀਡੀਅਮ ਸਾਈਜ਼ ਦਾ ਮੈਂ ਇੱਕ ਸੰਤਰਾ ਲਿਆ ਵਾ, ਠੀਕ। ਮੈਂ ਖੀਰਾ ਜਿਹੜਾ ਉਹ ਖੀਰਾ ਐਡ ਕੀਤਾ ਜੀ, ਤੇ ਟਮਾਟਰ ਮੈਂ ਇੱਕ ਜਿਹੜਾ ਉਹ ਐਡ ਕੀਤਾ ਵਾ, ਟਮਾਟਰ, ਖੀਰਾ ਤੇ ਮੈਂ ਸ਼ਲਗਮ ਆ ਛੋਟਾ ਜਿਹਾ, ਇੱਕ ਛੋਟਾ ਜਿਹਾ ਸ਼ਲਗਮ ਮੈਂ ਐਡ ਕੀਤਾ ਵਾ। ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ diet ਨੂੰ ਫੋਲੋ ਕਰ ਲਿਓ, ਦੇਖਿਓ ਤੁਸੀਂ ਖੁਦ, ਤੁਹਾਨੂੰ ਨਾ ਸਿਰਫ 10 ਦਿਨਾਂ ਦੇ ਵਿੱਚ ਹੀ, ਤੁਹਾਨੂੰ 10 ਦਿਨਾਂ ਦੇ ਵਿੱਚ ਰਿਜ਼ਲਟ। ਨਾਲ ਤੁਸੀਂ ਦੇਖ ਸਕਦੇ ਹੋ ਮੈਂ ਇੱਕ ਕੱਪ ਜਿਹੜਾ ਨਾ, ਇੱਕ ਗਲਾਸ ਹੀ ਮੰਨ ਕੇ ਚੱਲੋ, ਇੱਕ ਗਲਾਸ ਜਿਹੜਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ diet ਨੂੰ ਫੋਲੋ ਕਰ ਲਿਓ, ਦੇਖਿਓ ਤੁਸੀਂ ਖੁਦ, ਤੁਹਾਨੂੰ ਨਾ ਸਿਰਫ 10 ਦਿਨਾਂ ਦੇ ਵਿੱਚ ਹੀ, ਤੁਹਾਨੂੰ 10 ਦਿਨਾਂ ਦੇ ਵਿੱਚ ਰਿਜ਼ਲਟ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY - FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 11ਵਾਂ ਦਿਨ ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਸਵੇਰੇ ਤੜਕੇ ਉੱਠ ਗਏ ਸੀਗੇ। ਉੱਠਣ ਸਾਰ ਆਪਾਂ ਸਭ ਤੋਂ ਪਹਿਲਾਂ ਆਪਾਂ ਗਰਮ ਪਾਣੀ ਪੀਤਾ ਤੇ ਅੱਜ ਆਪਾਂ ਜਿਹੜਾ ਸਵੇਰ ਦਾ WORKOUT ਅੱਜ ਆਪਾਂ ਨਹੀਂ ਕੀਤਾ ਹੈਗਾ, ਕਿਉਂਕਿ ਅੱਜ ਆਪਾਂ ਕੰਪਲੀਟ ਜਿਹੜੀ ਆਪਾਂ ਰੈਸਟ ਕਰਾਂਗੇ। ਸੋ ਸਿਰਫ ਆਪਾਂ ਇਕੱਲੀ ਅੱਜ diet ਦੇ ਉੱਤੇ ਹੀ ਰਵਾਂਗੇ, ਕਿਉਂਕਿ ਆਹ ਜਿਹੜਾ ਮੈਂ ਵਲੋਗ ਬਣਾ ਰਿਹਾ ਨਾ, ਆਹ ਵਲੋਗ ਬਣਾਉਣ ਦਾ ਮੇਰਾ ਮਕਸਦ ਇਹ ਆ ਵੀ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮਤਲਬ ਵੀ ਨਾ WORKOUT ਨਹੀਂ ਕਰ ਸਕਦੇ ਹੈਗੇ, WORKOUT ਬਿਲਕੁਲ ਵੀ ਨਹੀਂ ਕਰ ਸਕਦੇ, ਬਟ ਉਹ ਕਹਿੰਦੇ ਵੀ ਅਸੀਂ diet ਕਿਹੜੀ ਖਾਈਏ ਵੀ ਜੇ ਅਸੀਂ WORKOUT ਨਹੀਂ ਕਰ ਸਕਦੇ। ਸੋ ਅੱਜ ਦਾ ਜਿਹੜਾ ਵਲੋਗ ਆ ਉਹਨਾਂ ਵਾਸਤੇ ਆ। ਸੋ ਅਗਰ ਤੁਸੀਂ WORKOUT ਨਹੀਂ ਕਰ ਸਕਦੇ ਨਾ, ਤਾਂ ਜਿਹੜੀ ਮੈਂ ਤੁਹਾਨੂੰ ਅੱਜ diet ਦੱਸਾਂਗਾ, ਆਪਾਂ ਉਹੀ diet ਤੇ ਫੋਲੋ ਕਰਾਂਗੇ। ਜਿਹੜੀ ਮੇਨ ਚੀਜ਼ ਆ ਭਾਰ ਘਟਾਉਣ ਲਈ, ਉਹ ਸਾਡੀ diet ਆ। ਸੋ ਹੁਣ ਆਪਾਂ ਬ੍ਰੇਕਫਾਸਟ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਪਾਂ ਲਵਾਂਗੇ, ਦੇਖਿਓ ਜੀ ਮੈਂ ਲਿਆ ਵਾ ਇਹਦੇ ਵਿੱਚ ਤਿੰਨ ਮੈਂ ਉਬਲੇ ਹੋਏ ਆਂਡੇ ਲਏ ਆ, ਜਿਹੜੇ ਇਹਨਾਂ ਦਾ ਯੈਲੋ ਪਾਰਟ ਆ, ਮੈਂ ਇਹਦਾ ਯੈਲੋ ਪਾਰਟ ਕੱਢਤਾ। ਤੁਸੀਂ ਤਿੰਨ ਆਂਡਿਆਂ ਦੀ ਆਮਲੇਟ ਵੀ ਬਣਾ ਸਕਦੇ ਹੋ, ਭੁਰਜੀ ਵੀ ਬਣਾ ਸਕਦੇ ਹੋ। ਨਾਲ ਇੱਕ ਪਲੇਟ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਮੈਂ ਟਮਾਟਰ, ਖੀਰਾ ਤੇ ਮੈਂ ਸ਼ਲਗਮ ਆ ਛੋਟਾ ਜਿਹਾ, ਇੱਕ ਛੋਟਾ ਜਿਹਾ ਸ਼ਲਗਮ ਮੈਂ ਐਡ ਕੀਤਾ ਵਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਤਿੰਨ ਚੀਜ਼ਾਂ ਮੈਂ ਐਡ ਕੀਤੇ ਨੇ, ਠੀਕ ਹੈ ਜੀ। ਸਲਾਦ ਹੋ ਗਿਆ ਤੇ ਤਿੰਨ ਉਬਲੇ ਹੋਏ ਆਂਡੇ ਹੋ ਗਏ ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਇੱਕ ਕੱਪ ਜਿਹੜਾ ਨਾ, ਇੱਕ ਗਲਾਸ ਹੀ ਮੰਨ ਕੇ ਚੱਲੋ, ਇੱਕ ਗਲਾਸ ਜਿਹੜਾ ਬਲੈਕ ਕੌਫੀ ਦਾ ਲਿਆ ਵਾ। ਤੁਸੀਂ ਬਲੈਕ ਕੌਫੀ ਦੀ ਥਾਂ ਤੇ ਤੁਸੀਂ ਲੈ ਸਕਦੇ ਹੋ ਗ੍ਰੀਨ ਟੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਤੁਸੀਂ ਲੈ ਸਕਦੇ ਹੋ। ਚਾਹ ਨਹੀਂ ਪੀਣੀ ਹੈਗੀ, ਜੇ ਚਾਹ ਤੁਸੀਂ ਪੀਣੀ ਹੈ ਸਵੇਰੇ ਤਾਂ ਤੁਸੀਂ ਉਹਦੇ ਵਿੱਚ ਸ਼ੂਗਰ ਬਿਲਕੁਲ ਵੀ ਨਹੀਂ ਪਾਣੀ ਹੈਗੀ। ਸੋ ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਠੀਕ 9 ਵਜੇ, ਹੁਣ ਆਪਾਂ 9 ਵਜੇ ਆਪਾਂ ਬ੍ਰੇਕਫਾਸਟ ਕਰਦੇ ਪਏ ਹਾਂ ਤੇ ਹੁਣ ਠੀਕ ਜਿਹੜੀ ਅਗਲੀ ਮੀਲ ਆਪਣੀ 11:30 12 ਵਜੇ ਅਗਲੀ ਮੀਲ ਹੋਏਗੀ ਤੇ ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਾਂਗਾ ਅੱਗੇ ਤੁਸੀਂ ਕੀ ਲੈਣਾ ਵਾ। ਸੋ ਇਹਦੇ ਵਿੱਚ ਇਕੱਲਾ ਪ੍ਰੋਟੀਨ ਆ ਤੇ ਫਾਈਬਰ ਆ ਇਹਦੇ ਵਿੱਚ, ਨਾ ਇਹਦੇ ਵਿੱਚ ਕਾਰਬੋਹਾਈਡਰੇਟ ਹੈਗੇ, ਨਾ ਇਹਦੇ ਵਿੱਚ ਫੈਟ ਹੈਗੀ। ਜਦੋਂ ਆਪਾਂ ਕਾਰਬੋਹਾਈਡਰੇਟ ਤੇ ਫੈਟ ਨੂੰ ਆਪਾਂ ਬਿਲਕੁਲ ਬੰਦ ਕਰ ਦਿੰਦੇ ਆ ਨਾ, ਸਾਡਾ ਜਿਹੜਾ ਭਾਰ ਆ ਉਹ ਆਟੋਮੈਟਿਕਲੀ ਹੀ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਬਹੁਤ ਹੀ ਘੱਟ ਕੈਲਰੀਜ਼ ਆ। ਸੋ ਇਹਦੇ ਵਿੱਚ ਆਪਾਂ ਪ੍ਰੋਟੀਨ ਹੀ ਐਡ ਕੀਤਾ ਵਾ। ਸੋ ਹੁਣ ਜਿਹੜੀ ਆਪਣੀ ਅਗਲੀ ਮੀਲ ਹੋਏਗੀ ਉਹ ਵੀ ਆਪਣੀ ਬਹੁਤ ਵਧੀਆ ਹੋਏਗੀ। ਸੋ ਵਲੋਗ ਦੇ ਨਾਲ ਤੁਸੀਂ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਜਿਹੜੀ ਆਪਣੀ ਅਗਲੀ ਨੈਕਸਟ ਮੀਲ ਆ ਨਾ ਆਪਣਾ, ਉਹਦਾ ਟਾਈਮ ਹੋ ਗਿਆ, ਠੀਕ 12 ਕੁ ਵੱਜ ਗਿਆ ਤੇ ਹੁਣ ਆਪਾਂ ਲੈਣ ਲੱਗਿਆ। ਤੁਸੀਂ ਦੇਖ ਸਕਦੇ ਹੋ ਮੈਂ ਅਗਲੀ ਮੀਲ ਦੇ ਵਿੱਚ ਲਿਆ ਵਾ, ਤੁਸੀਂ ਆਹ ਤਿੰਨ ਚਾਰ ਮੈਂ ਗਿਰੀਆਂ ਜਿਹੜੀਆਂ ਮੈਂ ਅਖਰੋਟ ਦੀਆਂ ਲਈਆਂ ਵਾ, ਚਾਰ ਪੰਜ ਗਿਰੀਆਂ ਮੈਂ ਕਾਜੂ ਦੀਆਂ ਲਈਆਂ ਤੇ ਇੱਕ ਤੁਸੀਂ ਦੇਖਦੇ ਹੋ ਮੈਂ ਇੱਕ ਮੀਡੀਅਮ ਸਾਈਜ਼ ਦਾ ਮੈਂ ਇੱਕ ਸੰਤਰਾ ਲਿਆ ਵਾ, ਠੀਕ ਹੈ ਜੀ। ਇੱਕ ਮੀਡੀਅਮ ਸਾਈਜ਼ ਦਾ ਸੰਤਰਾ ਹੋ ਗਿਆ ਜੀ ਤੇ ਨਾਲ ਚਾਰ ਪੰਜ ਗਿਰੀਆਂ ਆਪਾਂ ਲਈਆਂ ਨੇ ਕਾਜੂ ਦੀਆਂ ਤੇ ਅਖਰੋਟ ਦੀਆਂ ਲਈਆਂ ਨੇ। ਇਹ ਆਪਣੀ ਅਗਲੀ ਮੀਲ ਹੈ ਜੀ ਇਹ। ਤੇ ਹੁਣ ਆਪਾਂ ਇਸ ਤੋਂ ਬਾਅਦ ਸਿੱਧਾ ਲੰਚ ਕਰਾਂਗੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਗੁੱਡ ਫੈਟ ਤੇ ਆਪਾਂ ਨੂੰ ਫਾਈਬਰ ਇਹਦੇ ਵਿੱਚੋਂ ਮਿਲ ਜਾਏਗਾ ਜੀ। ਸੋ ਤੁਸੀਂ ਇਹ diet ਨੂੰ ਤੁਸੀਂ ਫੋਲੋ ਕਰ ਲਓ, ਤੁਹਾਡਾ ਬੋਡੀ weight ਆ ਜਿਹੜਾ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ। ਤੇ ਹੁਣ ਜਿਹੜੀ ਆਪਣੀ ਨੈਕਸਟ ਮੀਲ ਆਪਾਂ ਸਿੱਧਾ ਲੰਚ ਕਰਾਂਗੇ ਤੇ ਲੰਚ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਹੁਣ ਆਪਾਂ ਲੱਗੇ ਆ ਜੀ ਕਰਨ ਲੰਚ ਤੇ ਠੀਕ 2:30 ਵੱਜ ਗਏ ਆ ਤੇ ਜਿਹੜੀ ਆਪਣੀ ਥਰਡ ਮੀਲ ਆ ਉਹ ਆਪਾਂ ਲੈਣ ਲੱਗੇ ਆ। ਸੋ ਅੱਜ ਆਪਾਂ ਲੰਚ ਦੇ ਵਿੱਚ ਕੀ ਕੁਛ ਲਿਆ ਜੀ? ਪਹਿਲਾਂ ਤਾਂ ਆਪਾਂ ਲਈਏ ਇੱਕ ਪਲੇਟ ਸਲਾਦ ਦੀ ਲਈ ਆ ਜੀ। ਸਲਾਦ ਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਐਡ ਕੀਤੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ। ਇੱਕ ਮੈਂ ਖੀਰਾ ਜਿਹੜਾ ਉਹ ਖੀਰਾ ਐਡ ਕੀਤਾ ਜੀ, ਤੇ ਟਮਾਟਰ ਮੈਂ ਇੱਕ ਜਿਹੜਾ ਉਹ ਐਡ ਕੀਤਾ ਵਾ, ਤੇ ਨਾਲ ਮੈਂ ਦੋ ਛੋਟੇ ਛੋਟੇ ਪੀਸ ਮੈਂ ਚੁਕੰਦਰ ਦੇ ਐਡ ਕੀਤੇ ਜੀ। ਇਹ ਤਾਂ ਆਪਣਾ ਹੋਏਗਾ ਸਲਾਦ। ਤੇ ਨਾਲ ਆਪਾਂ ਲਏ ਆ, ਤੁਸੀਂ ਦੇਖ ਸਕਦੇ ਹੋ, ਇੱਕ ਕੌਲੀ ਆਪਾਂ ਮੂੰਗੀ ਮਸਰੀ ਦੀ ਦਾਲ ਲਈ ਹੈ ਜੀ। ਆਪਾਂ ਇੱਕ ਕੌਲੀ ਮੂੰਗੀ ਮਸਰੀ ਦੀ ਦਾਲ ਆ ਤੇ ਨਾਲ ਤਿੰਨ ਉਬਲੇ ਹੋਏ ਆਂਡੇ ਲਏ ਆ ਜੀ ਆਪਾਂ, ਨਾਲ ਤਿੰਨ ਉਬਲੇ ਹੋਏ ਆਂਡੇ ਲਏ ਆ ਤੇ ਨਾਲ ਜਿਹੜੇ 30 ਗ੍ਰਾਮ ਰਾਈਸ ਨੇ, ਜਿਹੜੇ 30 ਗ੍ਰਾਮ ਚੌਲ ਲਏ ਨੇ ਜੀ ਆਪਾਂ। ਇੱਕ ਕੌਲੀ ਦਾਲ ਦੀ ਲਈ ਆ ਤੇ ਤਿੰਨ ਉਬਲੇ ਹੋਏ ਆਂਡੇ ਲਏ ਨੇ ਤੇ ਨਾਲ ਇੱਕ ਪਲੇਟ ਸਲਾਦ ਦੀ ਹੈ ਜੀ। ਇਹ ਆਪਣਾ ਜਿਹੜਾ ਲੰਚ ਆ ਜੀ ਇਹ। ਸੋ ਅਗਰ ਤੁਸੀਂ ਮਤਲਬ ਨੌਨ ਵੈਜ ਖਾ ਲੈਂਦੇ ਹੋ ਤਾਂ ਆਂਡੇ ਜਾਂ ਚਿਕਨ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਨੌਨ ਵੈਜ ਨਹੀਂ ਖਾ ਸਕਦੇ ਤਾਂ ਤੁਸੀਂ ਪਨੀਰ ਲੈ ਸਕਦੇ ਹੋ ਇਹਦੀ ਥਾਂ ਤੇ, ਹਨਾ। ਅਗਰ ਤੁਸੀਂ ਵੈਜੀਟੇਰੀਅਨ ਹੋ ਤਾਂ ਪਨੀਰ ਐਡ ਕਰ ਸਕਦੇ ਹੋ। ਸੋਇਆਬੀਨ ਦੀਆਂ ਬੜੀਆਂ ਨੇ ਜਿਹੜੀਆਂ ਨਾ, ਸੋਇਆਬੀਨ ਦੀਆਂ ਬੜੀਆਂ ਵੀ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ diet ਨੂੰ ਫੋਲੋ ਕਰ ਲਿਓ। ਦੇਖਿਓ ਤੁਸੀਂ ਖੁਦ, ਤੁਹਾਨੂੰ ਨਾ ਸਿਰਫ 10 ਦਿਨਾਂ ਦੇ ਵਿੱਚ ਹੀ, ਤੁਹਾਨੂੰ 10 ਦਿਨਾਂ ਦੇ ਵਿੱਚ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਏਗਾ। ਤੁਹਾਡਾ ਬੋਡੀ weight ਜਿਹੜਾ ਬਹੁਤ ਜਲਦੀ ਤੇ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ ਤੇ ਤੁਸੀਂ ਆਪਣੇ ਆਪ ਨੂੰ ਬਹੁਤ ਹੈਲਦੀ ਮਹਿਸੂਸ ਕਰੋਗੇ। ਸੋ ਇਹ ਆਪਣੀ ਲੰਚ ਆ ਜੀ ਇਹ। ਸੋ ਅਗਲੀ ਮੀਲ ਹੋਏਗੀ ਆਪਣੀ ਜਿਹੜੀ ਠੀਕ ਆਪਾਂ ਕਰਾਂਗੇ 5:30 ਵਜੇ, ਉਹਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਲਵਾਂਗੇ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਹਾਂਜੀ, ਜਿਹੜੀ ਆਪਣੀ ਸਨੈਕ ਮੀਲ ਆ, ਸਨੈਕ ਮੀਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹੇ ਜਿਹੇ ਲਏ ਨੇ 4-5 ਮੈਂ ਗਿਰੀਆਂ ਲਈਆਂ ਨੇ ਬਦਾਮ ਦੀਆਂ ਤੇ ਥੋੜ੍ਹਾ ਜਿਹਾ ਲਿਆ ਮੈਂ ਪਿਸਤਾ, 10 ਕੁ ਗਿਰੀਆਂ ਹੋਣੀਆਂ ਪਿਸਤੇ ਦੀਆਂ ਤੇ ਨਾਲ ਮੈਂ ਲਏ ਨੇ 5-6 ਗਿਰੀਆਂ ਨੇ ਜਿਹੜੀਆਂ ਬਦਾਮ ਦੀਆਂ ਲਈਆਂ ਨੇ ਤੇ ਨਾਲ ਮੈਂ ਇਹ ਲਈ ਆ ਸੌਂਗੀ ਲਈ ਹੈ, ਠੀਕ ਹੈ ਜੀ। ਇਹ ਨਾਲ ਥੋੜ੍ਹੀ ਜਿਹੀ ਸੌਂਗੀ ਲਈ ਆ, 4-5 ਗਿਰੀਆਂ ਬਦਾਮ ਦੀਆਂ ਹੋ ਗਈਆਂ ਤੇ ਨਾਲ ਹੋ ਗਿਆ ਪਿਸਤਾ। ਇਹ ਆਪਣੀ ਜਿਹੜੀ ਸਨੈਕ ਮੀਲ ਆ 5:30 ਵਜੇ ਵਾਲੀ ਮੀਲ ਆ। ਸੋ ਤੁਸੀਂ ਇਹਦੇ ਨਾਲ ਮਤਲਬ ਵੀ ਭੁੱਜੇ ਹੋਏ ਛੋਲੇ ਵੀ ਲੈ ਸਕਦੇ ਹੋ ਤੇ ਨਾਲ ਤੁਸੀਂ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਵੀ ਤੁਸੀਂ ਪੀ ਸਕਦੇ ਹੋ। ਮੈਂ ਸਿਰਫ ਇਹੀ ਖਾਵਾਂਗਾ ਜੀ। ਸੋ ਹਾਂਜੀ, ਆਪਾਂ ਹੁਣ ਡਿਨਰ ਕਰਨ ਲੱਗੇ ਹਾਂ ਤੇ ਅੱਜ ਮੈਂ ਡਿਨਰ ਦੇ ਵਿੱਚ ਲਿਆ ਵਾ, ਪਹਿਲਾਂ ਤਾਂ ਆਪਾਂ ਲਿਆ ਇੱਕ ਪਲੇਟ ਸਲਾਦ ਦੀ ਆ। ਤੁਸੀਂ ਸਲਾਦ ਦੇ ਵਿੱਚ ਦੇਖ ਸਕਦੇ ਹੋ ਜੀ, ਆਪਾਂ ਇੱਕ ਪਿਆਜ਼ ਲਿਆ ਵਾ ਮੈਂ, ਹਨਾ, ਤੇ ਟਮਾਟਰ ਲਿਆ ਵਾ ਤੇ ਨਾਲ ਮੈਂ ਲਿਆ ਵਾ ਸ਼ਲਗਮ ਲਿਆ ਵਾ ਇੱਕ ਪੀਸ ਤੇ ਹਾਫ ਮੈਂ ਖੀਰਾ ਲਿਆ ਵਾ ਤੇ ਇੱਕ ਛੋਟਾ ਜਿਹਾ ਪੀਸ ਆ ਜਿਹੜਾ ਮੈਂ ਇਹ ਚੁਕੰਦਰ ਦਾ ਲਿਆ ਵਾ ਤੇ ਇੱਕ ਮੈਂ ਨਿੰਬੂ ਲਿਆ ਵਾ ਤੇ ਨਾਲ ਇਹਦੇ ਜੋ ਯਾਨੀ ਕਿ ਆਪਣਾ ਜੋ ਲੰਚ ਦੇ ਵਿੱਚ ਸੀ ਆਪਾਂ ਸੇਮ ਉਹੀ ਚੀਜ਼ ਲਈ ਆ। ਤੇ ਇਹਦੇ 'ਚ ਹੈਗੇ 25 ਗ੍ਰਾਮ ਚੌਲ ਆ ਇਹ, ਠੀਕ ਹੈ ਜੀ, ਤੇ ਤਿੰਨ ਉਬਲੇ ਹੋਏ ਆਂਡੇ ਆ। ਇਹਦਾ ਯੈਲੋ ਪਾਰਟ ਜਿਹੜਾ ਮੈਂ ਕੱਢਤਾ ਤੇ ਇੱਕ ਕੌਲੀ ਆ ਜਿਹੜੀ ਆਪਣੀ ਉਹ ਦਾਲ ਦੀ ਆ, ਤੁਸੀਂ ਲੈ ਸਕਦੇ ਹੋ, ਮੂੰਗੀ ਮਸਰੀ ਦੀ ਦਾਲ ਆ। ਇਹ ਜਿਹੜੀ ਆਪਾਂ ਦਾਲ ਬਣਾਈ ਆ ਇਹਦੇ ਵਿੱਚ ਆਪਾਂ ਆਇਲ ਵਗੈਰਾ ਨਹੀਂ ਯੂਜ਼ ਕੀਤਾ ਹੈਗਾ, ਬਿਨਾਂ ਤੜਕੇ ਤੋਂ ਬਣਾਈ ਆ ਇਹ। ਸੋ ਇਹ ਆਪਣਾ ਲੰਚ ਹੋਏਗਾ ਜੀ, ਇਹ ਯਾਨੀ ਕਿ ਆਪਣੀ ਲਾਸਟ ਮੀਲ ਆ ਇਹ।
ਸੋ ਇਹਦੇ ਵਿੱਚ ਕਾਰਬੋਹਾਈਡਰੇਟ ਵੀ ਆ ਗਏ ਆ, ਪ੍ਰੋਟੀਨ ਵੀ ਇਹਦੇ ਵਿੱਚ ਆ ਗਿਆ, ਫਾਈਬਰ ਵੀ ਇਹਦੇ ਵਿੱਚ ਆ ਗਿਆ। ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਆ weight ਘਟਾਉਣ ਵਾਸਤੇ, ਸਾਨੂੰ ਇਹ ਸਾਰੀ ਚੀਜ਼ਾਂ ਦੀ ਲੋੜ ਆ। ਅਸੀਂ ਬਿਲਕੁਲ ਆਪਣੀ ਬਹੁਤ ਹੀ ਘੱਟ ਮਤਲਬ ਵੀ ਕੈਲਰੀਜ਼ ਨੇ ਜਿਹੜੀਆਂ ਆਪਾਂ ਉਹ ਲੈ ਰਹੇ ਹਾਂ। ਸੋ ਪੂਰੇ ਦਿਨ ਦੇ ਵਿੱਚ ਤੁਸੀਂ ਆਪਾਂ ਅੱਜ ਵਲੋਗ ਦੇਖ ਹੀ ਲਿਆ, ਆਪਾਂ WORKOUT ਕੀਤਾ ਨਹੀਂ ਹੈਗਾ ਤੇ ਕੈਲਰੀਜ਼ ਆਪਾਂ ਜਿਹੜੀਆਂ ਬਹੁਤ ਘੱਟ ਆਪਾਂ ਲਈਆਂ ਨੇ, ਹਨਾ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ diet ਨੂੰ ਫੋਲੋ ਕਰ ਲਓ। ਜੋ ਮੈਂ ਅੱਜ diet ਤੁਹਾਨੂੰ ਦੱਸਿਆ, ਤੁਸੀਂ ਇਹੀ diet ਨੂੰ 10 ਦਿਨ ਲਗਾਤਾਰ ਤੁਸੀਂ ਫੋਲੋ ਕਰੋ। ਜਦੋਂ ਤੁਸੀਂ 10 ਦਿਨ ਇਹ diet ਨੂੰ ਫੋਲੋ ਕਰੋਗੇ ਤਾਂ ਤੁਹਾਡਾ ਬੋਡੀ weight ਦੇਖਿਓ ਆਪਣੇ ਆਪ ਹੀ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। 10 ਦਿਨ ਬਾਅਦ ਫੇਰ ਆਪਾਂ ਜਿਹੜੀ ਹੋਰ diet ਜਿਹੜੀ ਆਪਾਂ ਉਹ ਚੇਂਜ ਕਰਾਂਗੇ। ਸੋ ਦੋਸਤੋ, ਆਪਣਾ ਬਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਅਗਰ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਦਾ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਨਾ ਇਸੀ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।